ਦੰਦਾਂ ਨੂੰ ਸਾਫ਼ ਕਰਨ ਲਈ ਇੱਕ ਤੁਸੀਂ ਰੈਮਡੀ ਬਣਾ ਕੇ ਦੰਦਾਂ ਦੇ ਉੱਤੇ ਲਗਾਓ, ਜਿਹੜਾ ਪੀਲਾਪਨ ਆ, ਬਦਬੂ ਆ ਰਹੀ ਹੈ ਦੰਦਾਂ ਵਿੱਚੋਂ, ਬਿਲਕੁਲ ਖਤਮ ਹੋ ਜੂ।
ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ। Happy family ਚੈਨਲ ਤੇ ਤੁਹਾਡਾ ਸਾਰਿਆਂ ਦਾ ਜੀ welcome. ਅੱਜ ਦੀ ਵੀਡੀਓ ਬਹੁਤ ਹੀ ਵਧੀਆ ਹੈ ਜੀ। ਦੇਖੋ, 2 ਮਿੰਟ ਦੇ ਵਿੱਚ ਆਪਾਂ ਦੰਦਾਂ ਦੀ ਸਫਾਈ ਕਰ ਸਕਦੇ ਹਾਂ। ਜਿਹੜਾ ਆਪਣੇ ਦੰਦਾਂ ਉੱਤੇ ਨਾ ਪੀਲਾਪਨ ਹੁੰਦਾ ਵਾ ਤੇ ਕਾਫੀ ਗੰਦੇ ਹੋ ਜਾਂਦੇ ਨੇ ਦੰਦ, ਤੇ ਉਹਨਾਂ ਦੇ ਲਈ ਤੇ ਕਈ ਵਾਰੀ ਕੋਲਗੇਟ ਜਿਹੜੀ ਆਪਾਂ ਵਰਤਦੇ ਹਾਂ, ਉਹਨਾਂ ਦੇ ਨਾਲ ਵੀ ਨਹੀਂ ਸਾਫ਼ ਹੁੰਦੇ ਹੈਗੇ। ਦੇਖੋ ਜੀ, ਕੋਲਗੇਟ ਦੇ ਵਿੱਚ ਬਹੁਤ ਕੈਮੀਕਲ ਹੁੰਦਾ, ਸਾਰਿਆਂ ਨੂੰ ਹੀ ਪਤਾ ਵਾ। ਜਿਹੜੀ ਆਪਾਂ ਘਰੇ ਇੱਕ ਰੈਮੇਡੀ ਤਿਆਰ ਕਰਾਂਗੇ ਨਾ, ਤੁਸੀਂ ਉਹਦੇ ਨਾਲ ਬੁਰਸ਼ ਕਰਕੇ ਦੇਖਿਓ। ਜੇ ਤੁਸੀਂ ਇੱਕ ਹਫ਼ਤਾ ਕਰੋਗੇ, ਤੁਹਾਡੇ ਦੰਦ ਬਿਲਕੁਲ ਹੀ ਮੋਤੀ ਦੀ ਤਰ੍ਹਾਂ ਚਮਕਣ ਲੱਗ ਜਾਣਗੇ। ਤੇ ਚਲੋ ਆਪਾਂ ਤੁਹਾਨੂੰ ਦੱਸਦੇ ਹਾਂ ਕਿਹੜੀਆਂ-ਕਿਹੜੀਆਂ ਚੀਜ਼ਾਂ ਲੈਣੀਆਂ, ਉਹ ਆਪਣੇ ਆਮ ਹੀ ਘਰ ਦੇ ਵਿੱਚ ਹੁੰਦੀਆਂ ਨੇ। ਦੇਖੋ ਜੀ, ਇੱਕ ਤਾਂ ਆਪਾਂ ਲਈ ਆ ਫਟਕੜੀ। ਫਟਕੜੀ ਦਾ ਇੰਨਾ ਕੁ ਪੀਸ ਲਿਆ ਆਪਾਂ ਨੇ, ਇਹਨੂੰ ਆਪਾਂ ਕੁੱਟ ਲੈਂਦੇ ਹਾਂ ਤੇ ਕੁੱਟ ਕੇ ਫਿਰ ਆਪਾਂ ਤੁਹਾਨੂੰ ਦੱਸਦੇ ਹਾਂ ਵਿੱਚ ਇਹਦੀਆਂ ਦੋ ਤਿੰਨ ਚੀਜ਼ਾਂ ਜਿਹੜੀਆਂ ਆਪਾਂ ਮਿਕਸ ਕਰਨੀਆਂ। ਲਓ ਜੀ, ਆਪਾਂ ਨੇ ਫਟਕੜੀ ਨੂੰ ਬਿਲਕੁਲ ਲਿਆ ਛਾਣ। ਇਹ ਸਿਰਫ ਆਪਣਾ ਇੱਕ ਚਮਚਾ ਆ, ਇਹਦੇ ਵਿੱਚ ਆਪਾਂ ਇੱਕ ਚਮਚਾ ਹੀ ਨਮਕ ਦਾ ਪਾਵਾਂਗੇ। ਜਿੰਨੀ ਆਪਣੀ ਫਟਕੜੀ ਆ ਤੇ ਓਨਾ ਹੀ ਤੁਸੀਂ ਨਮਕ ਲੈਣਾ। ਦੇਖੋ ਜੀ, ਨਮਕ ਦੰਦਾਂ ਦੀ ਸਫਾਈ ਕਰਦਾ ਤੇ ਪੀਲਾਪਨ ਜਿਹੜਾ ਇਹ ਆਪਣਾ ਦੂਰ ਕਰਦਾ ਆ। ਇਹਨੂੰ ਚੰਗੀ ਤਰ੍ਹਾਂ ਨਾਲ ਦੋਨੇ ਚੀਜ਼ਾਂ ਨੂੰ ਪਹਿਲਾਂ ਤੁਸੀਂ ਮਿਕਸ ਕਰ ਲੈਣਾ। ਇੱਥੇ ਲੈਣੀ ਹੈ ਜੀ, ਦੇਖੋ, ਅੱਧਾ ਕੁ ਚਮਚਾ ਆਪਾਂ ਨੇ ਲਿਆ ਹਲਦੀ ਦਾ। ਇਹ ਆਪਣੇ ਘਰ ਦੀ ਹਲਦੀ ਲੈਣੀ ਆ ਤੁਸੀਂ। ਜੇ ਘਰ ਦੀ ਹਲਦੀ ਹੈਗੀ ਆ ਤਾਂ ਤੁਸੀਂ ਉਹੀ ਵੈਸੇ ਇਹਦੇ ਵਿੱਚ ਪਾਇਓ। ਤੇ ਦੇਖੋ ਜੀ, ਇਹ ਹਲਦੀ ਬਹੁਤ ਹੀ ਆਪਣੇ ਦੰਦਾਂ ਨੂੰ ਮਜ਼ਬੂਤ ਬਣਾਉਂਦੀ ਆ ਤੇ ਨਾਲੇ ਜਿਹੜੀ ਆਪਣੇ ਦੰਦਾਂ ਦੇ ਵਿੱਚ ਸੋਜ ਨਹੀਂ ਆ ਜਾਂਦੀ ਹੈਗੀ ਕਈ ਵਾਰੀ, ਤੇ ਉਹਨਾਂ ਨੂੰ ਵੀ ਦੂਰ ਕਰਦੀ ਆ। ਇਹ ਤਿੰਨੇ ਚੀਜ਼ਾਂ ਆਪਾਂ ਨੇ ਹੁਣ ਦੇਖੋ ਜੀ ਇਹ ਮਿਕਸ ਕਰ ਲਈਆਂ। ਇਹਨੂੰ ਤੁਸੀਂ ਇੱਕ ਡੱਬੀ ਦੇ ਵਿੱਚ ਨਾ ਪਾ ਕੇ ਰੱਖ ਲਿਓ। ਮੈਂ ਅਗਲਾ ਤਰੀਕਾ ਵੀ ਤੁਹਾਨੂੰ ਦੱਸਦੀ ਹਾਂ ਆਪਾਂ ਨੇ ਕਿਵੇਂ ਇਹਨੂੰ ਵਰਤਣਾ ਹੈ ਜੀ। ਦੇਖੋ ਜੀ, ਆਪਾਂ ਨੇ ਜਦੋਂ ਵਰਤਣਾ ਹੈ ਨਾ, ਜਿੰਨਾ ਵੀ ਤੁਸੀਂ ਬੁਰਸ਼ ਦੇ ਉੱਤੇ ਟੂਥਪੇਸਟ ਲਗਾਉਂਦੇ ਆ ਨਾ, ਉਸ ਤਰੀਕੇ ਨਾਲ ਤੁਸੀਂ ਇਹਨੂੰ ਇੱਕ ਅਲੱਗ ਕੌਲੀ ਦੇ ਵਿੱਚ ਪਾ ਲਿਓ, ਜਿਹੜਾ ਆਪਾਂ ਨੇ ਇਹ ਤਿਆਰ ਕਰਨਾ। ਦੇਖੋ ਜੀ, ਆਪਾਂ ਨੇ ਇੰਨਾ ਲੈ ਲਿਆ। ਇਹਦੇ ਵਿੱਚ ਦੋ ਤਿੰਨ ਡ੍ਰੌਪ ਪਾਵਾਂਗੇ ਆਪਾਂ ਨਿੰਬੂ ਦੇ।
ਲਓ ਜੀ, ਆਪਾਂ ਨਿੰਬੂ ਪਾ ਲਿਆ ਤੇ ਹੁਣ ਅਗਲੀ ਚੀਜ਼ ਆ ਜਿਹੜੀ, ਉਹ ਵੀ ਤੁਹਾਨੂੰ ਆਪਾਂ ਦੱਸਦੇ ਹਾਂ ਜੀ। ਆਪਾਂ ਨੇ ਅਗਲੀ ਚੀਜ਼ ਪਾਉਣੀ ਆ, ਇਹਦੇ ਵੀ ਆਪਾਂ ਨੇ 2-3 ਡਰੋਪ ਹੀ ਸਰੋਂ ਦੇ ਤੇਲ ਦੇ ਪਾਉਣੇ ਨੇ। ਹੁਣ ਆਪਾਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਲਾਂਗੇ। ਰੈਮੇਡੀ ਬਣ ਕੇ ਬਿਲਕੁਲ ਤਿਆਰ ਹੋ ਗਈ, ਤੁਸੀਂ ਦੇਖ ਸਕਦੇ ਹੋ। ਤੇ ਜਦੋਂ ਵੀ ਆਪਾਂ ਨੇ ਇਹਨੂੰ ਬੁਰਸ਼ ਨੂੰ ਕਰਨਾ ਆ ਨਾ ਦੰਦਾਂ ਦੇ ਉੱਪਰ, ਤੇ ਤੁਸੀਂ ਇਸ ਤਰੀਕੇ ਨਾਲ ਇਹਨੂੰ ਲਗਾ ਲੈਣਾ। ਦੇਖੋ ਜੀ, ਇਸ ਤਰੀਕੇ ਨਾਲ ਲਗਾ ਕੇ ਨਾ ਤੁਸੀਂ ਆਪਦੇ ਦੰਦਾਂ ਤੇ ਬੁਰਸ਼ ਕਰ ਸਕਦੇ ਹੋ। ਦੇਖੋ ਜੀ, ਨਾਲੇ ਤਾਂ ਆਪਣਾ ਜਿਹੜੀ ਆਪਣੀ ਇਹ ਰੈਮਡੀ ਤਿਆਰ ਕੀਤੀ ਹੈ, ਨਾਲੇ ਤਾਂ ਆਪਾਂ ਨੂੰ ਬਹੁਤ ਹੀ ਵਧੀਆ ਹੈਲਦੀ ਆ ਇਹ ਆਪਣੇ ਦੰਦਾਂ ਦੇ ਲਈ, ਨਾਲੇ ਬਿਮਾਰੀਆਂ ਤੋਂ ਆਪਾਂ ਨੂੰ ਬਚਾਉਂਦੀ ਆ। ਤੇ ਦੇਖੋ ਜੀ, ਇਸ ਤਰੀਕੇ ਦੀਆਂ ਤੁਸੀਂ ਰੈਮਡੀ ਬਣਾ ਕੇ ਦੰਦਾਂ ਦੇ ਉੱਤੇ ਬੁਰਸ਼ ਕਰੋਗੇ ਨਾ, ਤੇ ਤੁਸੀਂ ਖੁਦ ਹੀ ਹੈਰਾਨ ਹੋ ਜਾਓਗੇ। ਤੇ ਆਪਣਾ ਪੀਲਾਪਨ, ਜੋ ਦੰਦਾਂ ਦੇ ਵਿੱਚ ਬਦਬੂ ਆ ਰਹੀ ਆ, ਤੇ ਜੋ ਆਪਾਂ ਨੂੰ ਹਰ ਇੱਕ ਬਿਮਾਰੀ ਤੋਂ ਬਚਾ ਸਕਦਾ ਆ। ਤੇ ਚਲੋ, ਕਿਹੋ ਜਿਹੀ ਸਾਡੀ ਵੀਡੀਓ ਲੱਗੀ, ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਕੇ ਜਾਇਆ ਕਰੋ ਜੀ। ਜੇ ਤੁਸੀਂ ਸਾਡੇ ਚੈਨਲ ਨੂੰ ਪਹਿਲੀ ਵਾਰੀ ਦੇਖ ਰਹੇ ਹੋ,
ਕਈ ਵਾਰੀ ਆਪਣੇ ਦੰਦਾਂ ਬਹੁਤ ਜ਼ਿਆਦਾ ਪੀਲੇ ਹੋ ਜਾਂਦੇ ਨਾ, ਤੇ ਕਈ ਵਾਰੀ ਬਹੁਤ ਜ਼ਿਆਦਾ ਗੰਦੇ ਵੀ ਦੰਦ ਆਪਣੇ ਦੇਖਣ ਨੂੰ ਲੱਗਦੇ ਨੇ। ਇਸ ਕਰਕੇ ਤੁਸੀਂ ਇਸ ਤਰੀਕੇ ਦੀ ਰੈਮੇਡੀ ਬਣਾ ਕੇ ਤਿਆਰ ਕਰਕੇ ਲਗਾਓ ਦੰਦਾਂ ਦੇ ਉੱਤੇ, ਤੇ ਬਹੁਤ ਹੀ ਵਧੀਆ ਹੈ ਜੀ। ਇਹਦਾ ਤੁਹਾਨੂੰ ਹਫ਼ਤੇ ਦੇ ਵਿੱਚ ਹੀ ਰਿਜ਼ਲਟ ਮਿਲ ਜਾਣਾ ਵੀ ਕਿਹੋ ਜਿਹਾ ਆਪਾਂ ਨੂੰ ਫਾਇਦਾ ਹੋਇਆ ਵਾ। ਬਹੁਤ ਹੀ ਕਮਾਲ ਦੀ ਚੀਜ਼ ਆ ਦੇਖੋ ਜਿਹੜੀ ਆਪਾਂ ਨੇ ਤਿਆਰ ਕੀਤੀ ਹੈ ਦੰਦਾਂ ਤੇ ਲਗਾਉਣ ਵਾਸਤੇ। ਤੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰ ਦਿਆ ਕਰੋ ਜੀ। ਚਲੋ ਆਪਾਂ ਜੀ ਮਿਲਦੇ ਕਿਸੇ ਨਵੀਂ ਵੀਡੀਓ ਦੇ ਨਾਲ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।